ਬਿਕਰਮ ਸਿੰਘ ਮਜੀਠੀਆ ਦੇ ਨਾਲ ਕੱਲ ਨਾਭਾ ਸੈਂਟਰਲ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੀ ਖਾਸ ਮੁਲਾਕਾਤ, ਉਹਦਾ ਮਜਮੂਨ ਕੀ ਸੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹਰ ਕੋਈ ਇਸ ਵੇਲੇ ਇਹੀ ਵਿਚਾਰ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ ਨੇ, ਜੇਲ੍ਹ ਅੰਦਰ ਗੱਲ ਕੀ ਹੋਈ ਹੈ, ਮਜਮੂਨ ਕੀ ਸੀ ਮੁਲਾਕਾਤ ਦਾ ਤੇ ਕੀ ਕੁਝ ਆਉਂਦੇ ਸਮੇਂ ਨੂੰ ਦੇਖਣ ਨੂੰ ਮਿਲ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਸਾਹਿਬ ਸਿੰਘ ਜੀ ਕਿ ਜਿਹੜੀਆਂ ਕਿਆਸ ਰਾਈਆਂ ਲੋਕਾਂ 'ਚ ਮੈਂ ਬੜੀਆਂ ਦੇਖੀਆਂ, ਕੋਈ ਵੀਡੀਓ ਦੇਖੀਆਂ, ਮੈਂ ਕਈ ਜਗ੍ਹਾ ਡਿਬੇਟ ਸੁਣਦਾ ਰਿਹਾ, ਪਰ ਮੈਨੂੰ ਕੋਈ ਵੀ ਮਤਲਬ ਜਿਹੜਾ ਨਾ ਕੋਈ ਅਥੈਂਟਿਕ ਚੀਜ਼ ਨਹੀਂ ਲੱਭੀ ਜਿੱਥੋਂ ਪਤਾ ਲੱਗੇ ਕਿ ਯਾਰ ਇਹ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਉੱਥੇ ਗਏ ਨੇ, ਉਹਨਾਂ ਦਾ ਕੋਈ ਸਿਆਸੀ ਮੰਤਵ ਹੈਗਾ। ਕੋਈ ਕਹਿ ਰਿਹਾ ਸੀਗਾ ਜੀ ਦਿੱਲੀ ਤੋਂ ਕਾਲ ਆ ਗਈ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਚਲੇ ਗਏ ਮਿਲਣ। ਲੇਕਿਨ ਮੈਂ ਹਜੇ ਤੱਕ ਇਹ ਗੱਲ ਨੂੰ ਨਹੀਂ ਸਮਝ ਪਾ ਰਿਹਾ ਬਈ ਇਹ ਗੱਲ ਨੂੰ ਕੋਈ ਲੋਕ ਨਹੀਂ ਸਮਝ ਪਾ ਰਹੇ, ਜਾਂ ਤਾਂ ਮੇਰੀ ਗੱਲ ਨੂੰ ਹੋ ਸਕਦਾ ਕਈਆਂ ਨੂੰ ਕੌੜੀ ਲੱਗੇ, ਪਰ ਗੱਲ ਸੱਚੀ ਇਹ ਹੁੰਦੀ ਹੈ ਕਿ ਜਿਹੜੇ ਰੂਹਾਨੀਅਤ ਦੇ ਸੰਤ ਹੁੰਦੇ ਆ, ਉਹਨਾਂ ਦੀ ਆਪਣੀ ਇੱਕ ਸਪਿਰਚੁਅਲ ਪਾਵਰ ਹੁੰਦੀ ਹੈ, ਤਾਕਤ ਹੁੰਦੀ ਹੈ। ਔਰ ਕਈ ਵਾਰ ਜੇ ਤੁਸੀਂ ਲੋਕ ਤਾਂ ਚਲੋ ਹੋ ਸਕਦਾ ਕਿ ਨਾ ਵੀ ਇੱਥੇ ਵਿਸ਼ਵਾਸ ਕਰਨ, ਕਈ ਵਾਰ ਤੁਸੀਂ ਇਹ ਦੇਖਿਆ ਕਿ ਅਸੀਂ ਸੱਚੇ ਮਨ ਨਾਲ ਕਿਤੇ ਅਰਦਾਸ ਕਰਦੇ ਹਾਂ ਤੇ ਉਹ ਅਰਦਾਸਾਂ ਪੂਰੀਆਂ ਵੀ ਹੁੰਦੀਆਂ ਤੇ ਜਾਂਦਿਆਂ ਕਈ ਵਾਰ ਕੰਮ ਨਪੇਰੇ ਵੀ ਚੜੇ ਹੁੰਦੇ ਆ। ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਕੋਈ ਨਹੀਂ ਗਾ, ਹਨਾ। ਤੇ ਜਿਹੜੀ ਸਪਿਰਚੁਅਲ, ਜਿਹਨੂੰ ਆਪਾਂ ਅਧਿਆਤਮ ਕਹਿੰਦੇ ਆ, ਜਿਹਨੂੰ ਆਪਾਂ ਸਿੱਧੀ ਜੀ ਇੰਗਲਿਸ਼ ਦਾ ਵਰਡ ਹੈਗਾ ਸਪਿਰਚੁਅਲਿਟੀ, ਠੀਕ ਹੈ ਨਾ। ਤੇ ਸਪਿਰਚੁਅਲਿਟੀ ਦੇ ਵਿੱਚ ਜਦੋਂ ਅਸੀਂ ਕਿਤੇ ਅੰਦਰ ਜਾ ਕੇ ਪਰਮਾਤਮਾ ਦੀ ਖੋਜ ਕਰਦੇ ਹਾਂ, ਰੱਬ ਦੀ ਖੋਜ ਕਰਦੇ ਹਾਂ, ਤੇ ਉਹਦਾ ਰਸਤਾ ਜਿਹੜਾ ਨਾ ਉਹ ਗੁਰੂ ਵੱਲੋਂ ਦਿਖਾਇਆ ਜਾਂਦਾ। ਇਹ ਤਾਂ ਗੁਰੂਆਂ ਦੀ ਬਾਣੀ ਵਿੱਚ ਵੀ ਦਰਜ ਹੈ ਕਿ ਗੁਰੂ ਗੋਬਿੰਦ ਦਊ ਖੜੇ ਕਾਕੋ ਲਾਗੇ ਪਾਏ, ਬਲਿਹਾਰਨ ਗੁਰੂ ਕੇ ਜਿਨੇ ਗੋਬਿੰਦ ਦਿਆ ਮਿਲਾਏ। ਹਮੇਸ਼ਾ ਗੁਰੂ ਜਿਹੜੇ ਹੁੰਦੇ ਆ, ਜਿਹੜੇ ਸਪਿਰਚੁਅਲ ਸੰਤ ਹੁੰਦੇ ਆ, ਉਹ ਇੱਕ ਰਸਤਾ ਦਿਖਾਉਂਦੇ ਆ ਬਈ ਰੂਹਾਨੀਅਤ ਦਾ ਰਸਤਾ ਆਹ ਵੈ, ਸੱਚਖੰਡ ਦਾ ਰਸਤਾ ਆਹ ਵੈ, ਅਧਿਆਤਮ ਦਾ ਰਸਤਾ ਆਹ ਵੈ, ਅੰਦਰ ਜਾ ਕੇ ਪਰਮਾਤਮਾ ਤੇ ਆਤਮਾ ਦਾ ਜਿਹੜਾ ਮਿਲਣ ਹੈ ਉਹ ਇਸ ਤਰ੍ਹਾਂ ਕਰਨਾ। ਲੋਕੀ ਉਹ ਲੋਕਾਂ ਦੀ ਆਪਣੀ ਸੋਚ ਹੈ, ਕੋਈ ਦੇਹਧਾਰੀ ਗੁਰੂ ਨੂੰ ਜਿਹੜਾ ਇਸ ਲਈ ਮੰਨਦਾ ਬਈ ਮੈਨੂੰ ਇੱਥੋਂ ਰਸਤਾ ਮਿਲਦਾ ਰੂਹਾਨੀਅਤ ਦਾ, ਤੇ ਕਈ ਲੋਕ ਕਹਿੰਦੇ ਆ ਕਿ ਨਹੀਂ, ਦੇਹਧਾਰੀ ਗੁਰੂ ਦੀ ਪੂਜਾ ਨਹੀਂ ਕਰਨੀ ਚਾਹੀਦੀ, ਮੱਥਾ ਨਹੀਂ ਟੇਕਣਾ ਚਾਹੀਦਾ। ਲੇਕਿਨ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ। ਲੇਕਿਨ ਰੂਹਾਨੀਅਤ ਦਾ ਜਿਹੜਾ ਰਸਤਾ ਹੈ, ਜਿਹੜਾ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ ਕਿ ਤੁਹਾਨੂੰ ਜੋ ਜਿਹੜਾ ਹੈਗਾ ਇਹ ਸਾਡੀ ਜਿਹੜਾ ਸੱਚਖੰਡ ਦਾ ਰਸਤਾ ਹੈ, ਉਹ ਗੁਰੂਆਂ ਦੀ ਬਾਣੀ ਨੂੰ ਆਪਣੇ ਜੀਵਨ 'ਚ ਢਾਲਣ ਨਾਲ ਮਿਲਣਾ। ਤੇ bikram majithia ਲਗਾਤਾਰ ਇਸ ਡੇਰੇ ਨਾਲ ਜੁੜੇ ਹੋਏ ਨੇ।
ਅੰਦਰ ਰਹਿ ਕੇ ਜਦੋਂ ਇੱਕ ਬੰਦਾ ਟੁੱਟ ਜਾਂਦਾ, ਹੌਸਲਾ ਵੀ ਟੁੱਟਦਾ, ਜੇਲ੍ਹ ਕੋਈ ਕੱਟਣੀ ਸੌਖੀ ਨਹੀਂ ਹੁੰਦੀ। ਮੈਡੀਟੇਸ਼ਨ ਕਰਨੀ ਜਾਂ ਉਸ ਆਪਾਂ ਕਹਿ ਦਈਏ ਕਿ ਜਿਹੜਾ ਨਾਮ ਦਾ ਸਿਮਰਨ ਕਰਨਾ, ਜੋ ਵੀ ਆਪਾਂ ਕਹਿ ਸਕਦੇ ਹਾਂ, ਸਿਮਰਨ ਕੋਈ ਉਹ ਪਰਮਾਤਮਾ ਬਾਰੇ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ, ਗੁਰੂ ਦੇ ਦਿੱਤੇ ਹੋਏ ਸ਼ਬਦਾਂ ਦਾ ਸਿਮਰਨ ਕਰਨਾ, ਇਹਦੇ ਨਾਲ ਹਮੇਸ਼ਾ ਤੁਹਾਡੀ ਰੂਹਾਨੀਅਤ ਜਿਹੜੀ ਹੈ, ਜਿਹਨੂੰ ਆਪਾਂ ਅੰਦਰਲੀ ਤਾਕਤ ਕਹਿੰਦੇ ਹਾਂ, ਉਹ ਖੜ੍ਹੀ ਹੁੰਦੀ ਆ। ਔਰ ਲੱਗਦਾ ਕਿ ਠੀਕ ਹੈ, ਮੈਂ ਪਰਮਾਤਮਾ ਨੂੰ ਮਿਲਣਾ ਚਾਹੁੰਦਾ, ਮੈਂ ਆਤਮਾ ਤੇ ਪਰਮਾਤਮਾ ਦਾ ਮਿਲਨ ਕਰਨਾ ਚਾਹੁੰਦਾ, ਮੈਂ ਉਸ ਰਸਤੇ 'ਤੇ ਹੁਣ ਚੱਲਣਾ ਚਾਹੁੰਦਾ। ਟੁੱਟ ਜਾ ਨਾ ਬੰਦਾ ਜਦੋਂ, ਫਿਰ ਉਹਨੂੰ ਜਿਹੜੀ ਅਧਿਆਤਮ ਦੀ ਤਾਕਤ ਹੈ ਉਹ ਉਹਨੂੰ ਰਸਤਾ ਦਿਖਾਉਂਦੀ ਹੈ। ਮੈਂ ਇਹ ਸਮਝਦਾ ਕਿ ਜੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਅੰਦਰ ਗਏ ਆ, ਉਹਦਾ ਕੋਈ ਸਿਆਸੀ ਮੰਤਵ ਨਹੀਂ ਹੈ, ਕੋਈ ਸਿਆਸੀ ਮੰਤਵ ਨਹੀਂ ਹੈ। ਉਹ ਇੱਕ ਉਹਦੇ ਰਿਸ਼ਤੇਦਾਰ ਦੇ ਤੌਰ 'ਤੇ, ਤੇ ਦੂਜਾ ਉਹ ਇੱਕ ਉਹਨੂੰ ਡੇਰੇ ਦਾ ਫੋਲੋਅਰ ਹੈ, ਉਹਨਾਂ ਦੇ ਪ੍ਰਤੀ ਉਹਦੀ ਸ਼ਰਧਾ ਹੈ ਤੇ bikram majithia ਦੀ ਸ਼ਰਧਾ, ਉਹਦੇ ਤੌਰ 'ਤੇ ਗੁਰੂ ਮਹਾਰਾਜ ਉੱਥੇ ਜਿਹੜੇ ਆ ਗੁਰੂ ਆਪਣਾ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਗਏ ਆ। ਮੈਂ ਕਦੇ ਸਿਆਸੀ ਮੰਤਵ ਦਾ ਸੋਚ ਨਹੀਂ ਸਕਦਾ। ਕੱਲ੍ਹ ਦੀਆਂ ਕਈ ਕਿਆਸ ਰਾਈਆਂ ਲਗਾਈਆਂ ਜੀ, ਕੇਸਾਂ ਦੇ ਵਿੱਚ ਹੁਣ ਬੜਾ ਦਬਦਬਾ ਹੋ ਜਾਏਗਾ, ਆਹ ਹੋ ਜਾਏਗਾ। ਜੇ ਐਡੀ ਕੋਈ ਤਾਕਤ ਕੇਸਾਂ ਦੇ ਵਿੱਚ ਦਬਦਬਿਆਂ 'ਚ ਹੁੰਦੀ, ਲੋਕ ਕਹੀ ਜਾਂਦੇ ਯਾਰ ਕੇਸਾਂ ਦਾ ਫਰਕ, ਫਿਰ ਤਾਂ bikram majithia ਦੇ ਪਰਚਾ ਹੀ ਨਾ ਦਰਜ ਹੁੰਦਾ। ਫਿਰ ਤਾਂ 2021 ਦੇ ਵਿੱਚ ਵੀ ਚੰਨੀ ਦੀ ਸਰਕਾਰ ਪਰਚਾ ਨਾ ਦਿੰਦੀ, ਕਿਉਂਕਿ ਜਿਹੜੇ ਚੰਨੀ ਨੇ ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹ ਵੀ ਇਸ ਡੇਰੇ ਨਾਲ ਸੰਬੰਧ ਰੱਖਦੇ ਨੇ, ਆਉਂਦੇ ਜਾਂਦੇ ਨੇ ਗੁਰੂ ਮਹਾਰਾਜ ਦੇ ਅੱਗੇ, ਉਹ ਵੀ ਆਪਣਾ ਉਹਨਾਂ ਕੋਲੋਂ ਜਿਹੜਾ ਵਾ ਵਚਨ ਸੁਣਦੇ ਨੇ ਅਤੇ ਆਪਣੇ ਜੀਵਨ ਨੂੰ ਉਸ ਹਿਸਾਬ ਨਾਲ ਢਾਲਣ ਦੀ ਕੋਸ਼ਿਸ਼ ਕਰਦੇ ਨੇ। ਅਧਿਆਤਮ ਨਾਲ ਜੁੜੇ ਹੋਏ ਨੇ ਚਰਨਜੀਤ ਚੰਨੀ ਵੀ। ਖਾਸ ਕਰਕੇ ਜਿੰਨੀ ਮੈਂ ਸਮਝਦਾ ਕਿ ਸੰਤ ਸਮਾਜ ਨਾਲ ਚਰਨਜੀਤ ਚੰਨੀ ਦੀ ਸਾਂਝ ਹੈ, ਕਿਸੇ ਬਹੁਤ ਘੱਟ ਲੀਡਰਾਂ ਦੀ ਹੋਵੇਗੀ। ਜੇ ਐਡੀ ਕੋਈ ਗੱਲ ਹੋਵੇ, ਜੇ ਫਿਰ ਐਡੀ ਕੋਈ ਗੱਲ ਹੋਵੇ, ਆਮ ਆਦਮੀ ਪਾਰਟੀ ਦੇ ਲੀਡਰ ਬਹੁਤ ਜਾਂਦੇ ਨੇ ਉੱਥੇ, ਪੰਜਾਬ ਦੇ ਕਈ ਮੰਤਰੀ ਜਾਂਦੇ ਨੇ ਉੱਥੇ, ਫਿਰ ਤਾਂ ਉਹ ਪਰਚਾ ਹੀ ਨਾ ਦਰਜ ਹੋਵੇ। ਫਿਰ ਪੰਜਾਬ ਦੇ ਬਿਊਰੋਕਰੇਟ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਉਹ ਬਿਊਰੋਕਰੇਟ ਜਿਹੜੇ ਪੰਜਾਬ ਦੀ ਸੱਤਾ ਚਲਾਉਂਦੇ ਨੇ, ਉਹ ਬਿਊਰੋਕਰੇਟ ਜਿਹੜੀ ਦਿੱਲੀ ਦੀ ਹਕੂਮਤ ਚਲਾ ਕੇ ਵੀ ਆਏ ਨੇ, ਉਹ ਵੀ ਡੇਰੇ ਦੇ ਉੱਥੇ ਜਾਂਦੇ ਨੇ, ਫਿਰ ਤਾਂ ਪਰਚਾ ਹੀ ਨਾ ਦਰਜ ਹੁੰਦਾ। ਸੋ ਮੈਨੂੰ ਇਹ ਲੱਗਦਾ ਕਿ ਜੇ ਅਤੀਤ ਨੂੰ ਵਰਤਮਾਨ ਨਾਲ ਜੋੜੀਏ ਤੇ ਕਿਸੇ ਜਗ੍ਹਾ ਵੀ ਜਿਹੜਾ ਵਾ ਉਹਨਾਂ ਦੀ ਰਾਜਨੀਤਿਕ ਦਖਲਅੰਦਾਜ਼ੀ ਨਹੀਂ ਹੁੰਦੀ, ਸਿਸਟਮ 'ਚ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਹਾਂ, ਰੂਹਾਨੀਅਤ ਤੋਂ ਜਿਹੜਾ ਭਟਕੇ ਉਹਨੂੰ ਰਾਹ ਜ਼ਰੂਰ ਦਿਖਾਉਂਦੇ ਆ। ਹੋ ਸਕਦਾ bikram majithia ਦੀ ਚਾਹ ਹੋਵੇ ਕਿ ਮੈਂ ਬਹੁਤ ਹੌਸਲਾ ਟੁੱਟ ਰਿਹਾ, ਮੈਂ ਭਟਕ ਰਿਹਾ, ਉਹਨੂੰ ਰਾਹ ਦਿਖਾਉਣ ਗਏ ਹੋਣ। ਲੇਕਿਨ ਜੇ ਕੋਈ ਸਿਆਸੀ ਮੰਤਵ ਇਹਦਾ ਕੱਢਣਾ ਚਾਹਵੇ, ਉਹਦੀ ਆਪਣੀ ਨਿੱਜੀ ਸੋਚ ਹੈ। ਲੇਕਿਨ ਜੇ ਸਿਆਸੀ ਮੰਤਵ ਨੂੰ ਮੈਂ ਗੌਰ ਨਾਲ ਗੱਲ ਕਰਾਂ ਤੇ ਸਿਆਸੀ ਮੰਤਵ ਨੂੰ ਮੈਂ ਗੌਰ ਨਾਲ ਗੱਲ ਕਰਾਂ ਤੇ ਕਦੀ ਸਿਆਸਤ ਦੇ ਸਿਸਟਮ ਦੇ ਵਿੱਚ ਮੈਂ ਨਹੀਂ ਦੇਖਿਆ ਰਾਧਾ ਸੁਆਮੀ ਜਿਹੜੇ ਮੁਖੀ ਜਾਂ ਗੱਦੀਸ਼ੀਨ ਸੰਤ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਕਦੀ ਸਿਸਟਮ 'ਚ ਇੰਟਰਫੇਅਰ ਕੀਤਾ ਹੋਵੇ, ਕਦੀ ਵੋਟਾਂ 'ਚ ਇੰਟਰਫੇਅਰ ਕੀਤਾ ਹੋਵੇ। ਜੇ ਵੋਟਾਂ 'ਚ ਇੰਟਰਫੇਅਰ ਕੀਤਾ ਹੋਵੇ, ਮਹਿੰਦਰ ਸਿੰਘ ਕੇਪੀ ਜਿਹੜੇ ਉਹਨਾਂ ਦੇ ਬੜੇ ਨੇੜਲੇ ਦੇ ਸੰਬੰਧ ਨੇ, ਤੁਹਾਡੇ ਸਾਹਮਣੇ ਉਹਨਾਂ ਦੇ ਪਰਿਵਾਰ ਦੇ ਦੁੱਖ ਸਾਂਝਾ ਕਰਨ ਉਹਨਾਂ ਦੇ ਘਰੇ ਵੀ ਗਏ, ਭੋਗ ਤੇ ਗੁਰਦੁਆਰਾ ਸਾਹਿਬ ਵੀ ਆਏ, ਫਿਰ ਤਾਂ ਉਹ ਕੇਪੀ ਸਾਹਿਬ ਹਾਰਨ ਹੀ ਨਾ ਚੋਣ, ਫਿਰ ਤਾਂ ਹੁਸ਼ਿਆਰਪੁਰ ਤੋਂ ਵੀ ਚੋਣ ਨਾ ਹਾਰਦੇ।
ਫਿਰ ਤਾਂ ਉਹ ਜਲੰਧਰ ਤੋਂ ਵੀ ਜਿਮਨੀ, ਜਲੰਧਰ ਵੈਸਟ ਤੋਂ ਵੀ ਦੋ ਤਿੰਨ ਵਾਰ ਚੋਣ ਨਾ ਹਾਰਦੇ। ਉਹਨਾਂ ਦੇ ਫਾਲੋਅਰ ਨੇ, ਹੁਸ਼ਿਆਰਪੁਰ ਤਾਂ ਬਹੁਤ ਫਾਲੋਅਰ ਹੈ, ਲੱਖਾਂ ਦੀ ਤਾਦਾਦ ਹੈ, ਜਲੰਧਰ ਵੈਸਟ 'ਚ ਘੱਟ ਥੋੜ੍ਹਾ ਹੈਗੇ। ਸੋ ਇਸ ਗੱਲ ਨੂੰ ਤਾਂ ਕਲੀਅਰ ਸਮਝ ਲੈਣਾ ਚਾਹੀਦਾ ਕਿ ਡੇਰੇ ਨਾਲ ਜੁੜੇ ਹੋਏ ਲੀਡਰ ਜਿਹੜੇ ਨੇ ਉਹ ਚੋਣ ਵੀ ਹਾਰਦੇ ਨੇ। ਤੇ ਇਸ ਕਰਕੇ ਮੈਂ ਇਸ ਚੀਜ਼ ਤੋਂ ਬਹੁਤ ਉੱਪਰ ਉੱਠ ਕੇ ਸੋਚਦਾ ਕਿ ਜਿਹੜਾ ਉਹਨਾਂ ਦਾ ਰੂਹਾਨੀਅਤ ਦਾ ਰਸਤਾ ਹੈਗਾ, ਸਪਿਰਚੁਅਲਿਟੀ ਦਾ ਰਸਤਾ ਹੈਗਾ, ਤੇ ਸੰਤ ਜਿਹੜੇ ਆ ਉਹ ਕਿਤੇ ਵੀ ਜਾ ਸਕਦੇ ਆ, ਉਹਨਾਂ ਦੀ ਆਪਣੀ ਜਿਹੜੀ ਆ ਮੌਜ ਹੁੰਦੀ ਆ।
ਡਾਕਟਰ ਸਾਹਿਬ, ਇਹਦੇ ਵਿੱਚ ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ ਕਿ ਉਹਨਾਂ ਦਾ ਸਿੱਧਾ ਇੰਟਰਫੇਰੈਂਸ ਨਹੀਂ ਹੁੰਦਾ ਪੋਲਿਟਿਕਸ ਦੇ ਨਾਲ, ਪਰ ਜਿੱਥੇ ਵੀ ਪੋਲੀਟੀਕਲ ਕੰਡਕਟ ਹੁੰਦਾ ਆ, ਜਿੱਥੇ ਕੰਟਰੋਵਰਸ਼ੀਅਲ ਪੋਲੀਟੀਕਲ ਕੰਡਕਟ ਹੁੰਦਾ ਹੈ, ਉੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁੰਦੇ ਆ। ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਮੈਟਰ ਹੋਇਆ, ਉਦੋਂ ਉਹਨਾਂ ਨਾਲ ਮੁਲਾਕਾਤ ਕੀਤੀ ਬਠਿੰਡੇ ਉਹਨਾਂ ਦੀ ਰਿਹਾਇਸ਼ ਜਾ ਕੇ। ਹੁਣ ਬਿਕਰਮ ਸਿੰਘ ਮਜੀਠੀਆ ਕੰਟਰੋਵਰਸ਼ੀਅਲ ਮੈਟਰ ਹੈਗਾ ਆ ਤੇ ਬਿਕਰਮ ਸਿੰਘ ਮਜੀਠੀਆ ਨਾਲ ਵੀ ਮੁਲਾਕਾਤ ਹੋਈ। ਕਿਤੇ ਨਾ ਕਿਤੇ ਸਿਆਸੀ ਧੂੰਆਂ ਤਾਂ ਉੱਠਦਾ ਹੈ।
ਦੇਖੋ, ਤੁਸੀਂ ਮੈਨੂੰ ਦੱਸੋ, ਹੁਣ ਮੈਂ ਤੁਹਾਡੇ ਕੋਲ ਸਮਝਣਾ ਚਾਹ ਰਿਹਾ, ਹੁਣ ਤਾਂ ਰੇਖਾ ਗੁਪਤਾ ਨੂੰ ਦਿੱਲੀ ਮਿਲ ਕੇ ਆਏ ਆ, ਪਿਛਲੇ ਮਹੀਨੇ ਹੀ ਮਿਲ ਕੇ ਆਏ ਆ। ਉੱਥੇ ਕਿਹੜਾ ਸਿਆਸੀ ਉਥਲ ਪੁਥਲ ਹੋਈ ਪਈ ਆ, ਸਰਕਾਰ ਡਿੱਗਣ ਲੱਗੀ ਸੀ ਦਿੱਲੀ ਦੀ ਮੁੱਖ ਮੰਤਰੀ ਦੀ। ਯੋਗੀ ਆਦਿੱਤਿਆਨਾਥ ਨੂੰ ਮਿਲ ਕੇ ਆਏ ਆ, ਉਹਦੇ ਯੂਪੀ ਦੇ ਵਿੱਚ ਸਰਕਾਰ ਥੋੜ੍ਹਾ ਡਿੱਗਣ ਲੱਗੀ ਸੀ। ਆ ਸੁਖਜਿੰਦਰ ਸਿੰਘ ਰੰਧਾਵਾ ਦੇ ਉੱਥੇ ਗਏ ਨੇ ਘਰੇ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਤੇ ਲੋਕ ਸਭਾ ਮੈਂਬਰ, ਤੇ ਪਿੰਡਾਂ ਦੇ ਵਿੱਚ ਹੜ੍ਹ ਦਾ ਦੌਰਾ ਵੀ ਕਰਕੇ ਉਹਦੇ ਘਰੇ ਗਏ ਨੇ। ਉੱਥੇ ਕਿਹੜਾ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਛੱਡ ਕੇ ਚੱਲਾ ਸੀ? ਮੈਨੂੰ ਦੱਸੋ ਨਾ। ਹੁਣ ਆਹ ਰਾਸ਼ਟਰਪਤੀ ਦ੍ਰੌਪਦੀ ਜਿਹੜੇ ਆ ਦ੍ਰੌਪਦੀ ਮੁਰਮੂ ਆ ਰਹੇ ਨੇ, ਡੇਰੇ 'ਚ 2 ਦਿਨ ਆ ਰਹੇ ਨੇ ਰਹਿਣ ਲਈ, ਉਹ ਕੋਈ ਸਿਆਸੀ ਮੰਤਵ ਨਾਲ ਥੋੜ੍ਹਾ ਆ ਰਹੇ ਆ। ਉੱਥੇ ਕਿਹੜਾ ਸਰਕਾਰ ਚੱਲੀ ਸੀ? ਅਮਿਤ ਸ਼ਾਹ ਤੋਂ ਲੈ ਕੇ RSS ਪ੍ਰਮੁੱਖ ਮੋਹਨ ਭਾਗਵਤ ਜਿਹੜੇ ਆ ਉਹ ਡੇਰੇ 'ਚ ਆਏ, ਉਹਨਾਂ ਨੇ ਕਿਹੜਾ ਸੰਘ 'ਚ ਕੋਈ ਇੰਟਰਫੇਅਰ ਕਰਕੇ ਕਹਿ ਤਾ ਬਈ ਸੰਘ BJP ਨਾਲ ਸਹੀ ਹੋ ਜਾਏ ਜੀ, ਭਾਰਤ ਦਾ ਜਿਹੜਾ ਹਿੰਦੁਸਤਾਨ ਦਾ ਪ੍ਰਧਾਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇਹ ਲਾ ਦਿਓ। 0% ਇੰਟਰਫੇਰੈਂਸ ਹੈ। ਫਿਰ ਯਾਰ ਸਿਸਟਮ ਨੂੰ ਸਮਝੋ ਤੁਸੀਂ, ਅਰਵਿੰਦ ਕੇਜਰੀਵਾਲ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੱਕ, ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਘਰੇ ਅਖੰਡ ਪਾਠ ਦਾ ਭੋਗ ਹੋਵੇ ਉੱਥੇ ਤੱਕ, ਉਹ ਤਾਂ ਜਾਂਦੇ ਨੇ ਹਰ ਜਗ੍ਹਾ। ਉਹ ਤਾਂ ਜਾਖੜ ਸਾਹਿਬ ਦੇ ਬੱਚਿਆਂ ਦੇ ਉੱਥੇ ਵਿਆਹ ਤੇ ਤੁਹਾਡੇ ਸਾਹਮਣੇ ਦਿੱਲੀ ਗਏ ਨੇ। ਸੁਨੀਲ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਨੇ, ਉਹਨਾਂ ਦੇ ਵਿਆਹ ਤੇ ਉੱਥੇ ਗਏ ਨੇ। ਉਹ ਤਾਂ ਪੋਪ ਨੂੰ ਵੀ ਮਿਲ ਕੇ ਆਏ ਬਾਹਰ ਜਾ ਕੇ। ਸੋ ਇਹ ਸੰਤਾਂ ਦੀ ਆਪਣੀ ਇੱਕ ਰੂਹਾਨੀਅਤ ਮੌਜ ਹੁੰਦੀ ਹੈ। ਉਹ ਉਹਨਾਂ ਨੂੰ ਇਸ ਜੇ ਸਿਸਟਮ ਨੂੰ ਸਮਝਿਆ ਜਾਵੇ ਤਾਂ ਉਹਨਾਂ ਲਈ ਸਾਰੇ ਇੱਕ ਬਰਾਬਰ ਹੈ, ਉਹਨਾਂ ਲਈ ਸਾਰੇ ਇੱਕੋ ਜਿੱਕੇ ਆ, ਉਹਨਾਂ ਤੋਂ ਬਾਹਰ ਕੋਈ ਨਹੀਂ ਹੈ। ਮੈਂ ਚਲੋ ਕਿਸੇ ਦਾ ਨਾਂ ਲੈਂਦਾ ਚੰਗਾ ਨਹੀਂ ਲੱਗਦਾ, ਲੇਕਿਨ ਜਿਨ੍ਹਾਂ ਨੇ ਉਸ ਡੇਰੇ ਤੋਂ ਨਾਮਦਾਨ ਲਿੱਤਾ ਹੋਇਆ, ਕਿਆ ਕਈ ਸਿਆਸੀ ਲੀਡਰ ਚੋਣਾਂ ਵੀ ਹਾਰਦੇ ਨੇ, ਸਿਆਸੀ ਲੀਡਰ ਚੋਣਾਂ ਵੀ ਹਾਰਦੇ ਨੇ। ਹਾਲਾਂਕਿ ਉੱਥੇ ਡੇਰੇ ਦੀਆਂ ਵੋਟਾਂ ਬਹੁਤ ਹੁੰਦੀਆਂ, ਪਰ ਕਈਆਂ ਨੇ ਨਾਮਦਾਨ ਦਿੱਤੇ ਹੋਏ ਚੋਣ ਹਾਰਦੇ ਨੇ। ਤੇ ਆਪਾਂ ਉਹਨਾਂ ਨੂੰ ਇਹ ਥੋੜ੍ਹਾ ਮਤਲਬ ਹੈਗਾ ਫਿਰ ਤਾਂ ਉਹ ਜਿੱਤ ਜਾਣ। ਜੇ ਸਿਸਟਮ 'ਚ ਇੰਟਰਫੇਅਰ ਹੋਵੇ, ਤੁਸੀਂ ਸਿਆਸੀ ਧੂੰਆਂ ਕੱਢੀ ਜਾਓ, ਤੁਹਾਡਾ ਫਰਜ਼ ਹੈ ਕੱਢਣਾ, ਤੁਸੀਂ ਪੁੱਛਣਾ ਤੁਹਾਡਾ ਫਰਜ਼ ਹੈ, ਜਵਾਬ ਦੇਣਾ ਮੇਰਾ ਅਧਿਕਾਰ ਹੈ। ਲੇਕਿਨ ਗੱਲ ਇਹ ਹੈ ਵੀ ਮੈਨੂੰ ਤੱਥਾਂ ਦੇ ਆਧਾਰ 'ਤੇ ਤਾਂ ਮੈਨੂੰ ਗੱਲ ਕਰੇ ਕੋਈ, ਤੱਥਾਂ ਦੇ ਆਧਾਰ 'ਤੇ ਗੱਲ ਕਰੇ ਬਈ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਇਹਨਾਂ ਦੇ ਕਹੇ 'ਤੇ ਲੱਗਾ, BJP ਦਾ ਪ੍ਰਧਾਨ ਇਹਨਾਂ ਦੇ ਕਹੇ 'ਤੇ ਲੱਗਾ, ਪੰਜਾਬ ਦੇ ਮੰਤਰੀ ਇਹਨਾਂ ਦੇ ਕਹੇ 'ਤੇ ਬਦਲ ਗਏ। ਕੁਛ ਨਹੀਂ ਹੈਗਾ ਸਿਸਟਮ। ਸਿਸਟਮ ਦੇ ਵਿੱਚ 0% ਇੰਟਰਫੇਰੈਂਸ ਹੈ।
ਕੋਈ ਲੈਣਾ ਨਹੀਂ ਹੈ, ਕੋਈ ਦੇਣਾ ਨਹੀਂ। ਹਾਂ, ਰੂਹਾਨੀਅਤ ਔਰ ਅਧਿਆਤਮ ਦਾ ਰਸਤਾ ਉਹ ਦਿਖਾਉਂਦੇ ਨੇ, ਉਹਦੇ ਵਿੱਚ ਲੱਗਦਾ ਕਿ ਜਿਨ੍ਹਾਂ ਦਾ ਡੇਰੇ ਨਾਲ ਲਗਾਵ ਹੈ, ਜਿਨ੍ਹਾਂ ਦਾ ਡੇਰੇ ਦੇ ਪ੍ਰਤੀ ਪਿਆਰ ਹੈ, ਉਹਨਾਂ ਨੂੰ ਆਪਣੀ ਬਾਬਾ ਜੀ ਨੂੰ ਵੀ ਖਿੱਚ ਹੁੰਦੀ ਹੈ ਕਿ ਇਹਦਾ ਮੇਰਾ ਇਹ ਮੇਰੇ ਨਾਲ ਇਹ ਪਿਆਰ ਕਰਦਾ ਤੇ ਮੈਂ ਇਹਨੂੰ ਅੱਜ ਦੁੱਖ ਦੀ ਘੜੀ 'ਚ ਇਹਨੂੰ ਹੌਸਲਾ ਦੇ ਕੇ ਆਵਾਂ। ਉਹ ਹੌਸਲਾ ਦਿੱਤਾ, ਹੌਸਲਾ ਦੇਣ ਆਉਣ ਨੂੰ ਤਾਂ ਕੇਪੀ ਸਾਹਿਬ ਦੇ ਉਹ ਇਕੱਲੇ ਬੇਟੇ ਦੇ ਭੋਗ ਤੇ ਵੀ ਆ ਸਕਦੇ ਰੀਚੀ ਕੇਪੀ ਦੇ, ਉਹ ਘਰੇ ਗਏ ਨੇ, ਹੌਸਲਾ ਦੇਣ ਗਏ ਨੇ, ਟੁੱਟਣਾ ਨਹੀਂ ਕੇਪੀ, ਟੁੱਟਣਾ ਨਹੀਂ ਕੇਪੀ, ਡਿੱਗਣਾ ਨਹੀਂ ਕੇਪੀ, ਉਸ ਮਾਲਿਕ ਦੇ ਉੱਤੇ ਜਿਹੜਾ ਵਿਸ਼ਵਾਸ ਕਰੋ। ਉਹਨਾਂ ਦਾ ਇੱਕੋ ਹੀ ਗੱਲ ਹੁੰਦਾ, ਉਸ ਮਾਲਿਕ ਤੇ ਵਿਸ਼ਵਾਸ ਕਰੋ, ਕਰਮ ਜਿਹੜੇ ਆ ਉਹ ਸਾਨੂੰ ਭੋਗਣੇ ਹੀ ਪੈਣੇ। ਉਹਨਾਂ ਦਾ ਤੇ ਗੱਲ ਇੱਕੋ ਆ। ਨਾਲੇ ਸਭ ਤੋਂ ਵੱਡੀ ਗੱਲ ਆ, ਉਹ ਤਾਂ ਜਿਹੜੇ ਆਪਣੇ ਗੁਰੂ ਮਹਾਰਾਜ ਗਏ ਨੇ, ਉਹਨਾਂ ਦੀ ਬਾਣੀ ਨੂੰ, ਉਹਨਾਂ ਦੇ ਸ਼ਬਦਾਂ ਨੂੰ, ਉਹਨਾਂ ਦੀ ਬਾਣੀ ਨੂੰ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਉਹਨਾਂ ਦੀ ਬਾਣੀ ਨੂੰ ਉਹ ਵਿਆਖਿਆ ਕਰਕੇ ਦੱਸਦੇ ਨੇ। ਹੋਰ ਉਹਨਾਂ ਦਾ ਉਹ ਤਾਂ ਕੋਈ ਗੱਲ ਹੀ ਨਹੀਂ ਕਰਦੇ। ਉਹਨਾਂ ਨੇ ਕਦੀ ਸਿਸਟਮ ਦੇ ਵਿੱਚ ਉਹਨਾਂ ਦੇ, ਹਾਲਾਂਕਿ ਜਿਹੜੇ ਟੋਟਲ ਜੇ ਮੈਂ ਦੇਖਿਆ, ਜਿੰਨਾ ਕੁ ਮੈਂ ਦੇਖਦਾ, ਸਮਾਜਿਕ ਕਾਰਿਆਂ ਜਿਹੜੇ ਹੁੰਦੇ, ਆਪਾਂ ਜਿੱਥੇ ਤੁਸੀਂ ਦੇਖੋ ਪੰਜਾਬ 'ਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਆਪ ਸਾਰੀ ਜਗ੍ਹਾ ਕਾਰਾਂ ਲੈ ਕੇ ਗਏ। ਦਰਦ ਹੁੰਦਾ ਨਾ ਦਿਲ ਦੇ ਵਿੱਚ, ਉਹਨਾਂ ਦਾ ਕੀ ਲੈਣਾ ਦੇਣਾ ਸੀਗਾ? ਉਹ ਰੂਹਾਨੀਅਤ ਦਾ ਰਸਤਾ ਦਿਖਾਉਣ ਵਾਲੇ ਆ, ਉਹ ਕਿਉਂ ਲੈਣਾ ਦੇਣਾ ਸੀ? ਇੱਕ ਮਨ ਦੇ ਵਿੱਚ ਹੁੰਦਾ ਇਹ ਮੇਰੀ ਸੰਗਤ ਹੈ। ਅੱਜ ਟਰੈਕਟਰ, ਹਜ਼ਾਰਾਂ ਟਰੈਕਟਰ ਰੇਤਾ ਕੱਢਣ ਲਈ ਡੇਰੇ ਵੱਲੋਂ ਲੱਗੇ ਹੋਏ ਆ, ਸੇਵਾ ਚੱਲ ਰਹੀ ਹੈ, ਤੇ ਉਹਨਾਂ ਨੂੰ ਇਹ ਦਰਦ ਹੁੰਦਾ ਨਾ, ਕਿਉਂਕਿ ਉਹ ਵੀ ਸਾਰੀ ਜਿਹੜੇ ਹੈਗੇ ਨੇ ਉਸ ਡੇਰੇ ਨਾਲ ਜਿੰਨੇ ਜੁੜੇ ਨੇ, ਉਹਨਾਂ ਨੇ ਉਹ ਆਪਣੇ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਬੱਚਿਆਂ ਵਾਂਗੂ ਉਹ ਮੰਨਦੇ ਨੇ, ਠੀਕ ਹੈ ਨਾ। ਤੇ ਉਹਨਾਂ ਨੂੰ ਦਰਦ ਹੁੰਦਾ, ਯਾਰ ਠੀਕ ਹੈ ਬਈ ਇਹ ਮੇਰੇ ਪਰਿਵਾਰ ਦਾ ਜੀਅ ਹੈ, ਇਹਦੇ ਦੁੱਖ ਆਇਆ ਤੇ ਮੈਂ ਇਹਨੂੰ ਮਿਲਣ ਜਾਵਾਂ। ਵੈਸੇ ਵੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਜਿਹੜੇ ਨੇ, ਜਿੱਥੇ ਤੱਕ ਮੈਂ ਸਮਝਦਾ, ਬਾਬਾ ਗੁਰਿੰਦਰ ਸਿੰਘ ਜੀ ਦੇ ਢਿੱਲੋਂ ਜਿਹੜੇ ਦੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਜਗਤਪਾਲ ਸਿੰਘ ਦੇ ਜਿਹੜੀਆਂ ਦੋਨੋਂ ਬੇਟੀਆਂ bikram majithia ਦੀਆਂ, ਉਹ ਸਾਲੇਹਾਰ ਹੈ, ਤੇ ਬਹੁਤ ਨੇੜਲਾ ਰਿਸ਼ਤਾ, ਬਹੁਤ ਨੇੜਲਾ ਰਿਸ਼ਤਾ। ਔਰ ਉਹ ਬਲੱਡ ਰਿਲੇਸ਼ਨ ਤੋਂ ਇਲਾਵਾ ਤਾਂ ਜੇਲ੍ਹ ਮੈਨੂਅਲ 'ਚ ਕਿਸੇ ਨੂੰ ਮਿਲਣ ਦੀ ਇਜਾਜ਼ਤ ਹੀ ਹੈ ਨਹੀਂ। ਇਹ ਰਿਸ਼ਤੇਦਾਰੀ ਹੈ ਤੇ ਉਸ ਰਿਸ਼ਤੇਦਾਰੀ ਦੇ ਤੌਰ 'ਤੇ ਮਿਲਣ ਗਏ ਨੇ। ਉਹਨਾਂ ਨੂੰ ਜ਼ਰੂਰ ਮੈਨੂੰ ਲੱਗਦਾ ਕਿ 35 ਮਿੰਟ ਦੀ ਮੁਲਾਕਾਤ 'ਚ bikram majithia ਨੂੰ ਉਹ ਪੂਰਾ ਹੌਸਲਾ ਦੇ ਕੇ ਆਏ ਹੋਣੇ ਆ। ਉੱਤੇ ਫਿਰ ਤੁਸੀਂ ਦੇਖੋ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਵੀ ਉਸ ਡੇਰੇ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲੇ। ਹਾਂ, ਮੰਤਰੀ ਵੀ ਕੱਲ੍ਹ ਹਰਜੋਤ ਬੈਂਸ ਮਿਲੇ ਨੇ। ਫਿਰ ਜੇ ਐਡੀ ਕੋਈ ਸਿਸਟਮ 'ਚ ਇੰਟਰਫੇਅਰ ਹੋਵੇ, ਫਿਰ bikram majithia 'ਤੇ ਪਰਚਾ ਹੀ ਨਾ ਦਰਜ ਹੋਵੇ ਡੀਏ ਦਾ, ਫਿਰ ਤਾਂ bikram majithia 'ਤੇ FIR ਹੀ ਨਾ ਹੁੰਦੀ ਵੀ ਇਹ ਵਾਲੀ ਵਿਜੀਲੈਂਸ ਵਾਲੀ। ਸੋ ਇਸ ਦਾ ਮਤਲਬ ਇਸ ਚੀਜ਼ ਨੂੰ ਵੀ ਸਮਝਣਾ ਪਏਗਾ, ਜੇ ਬਾਬਾ ਗੁਰਿੰਦਰ ਸਿੰਘ ਜੀ ਦੇ ਢਿੱਲੋਂ ਦੇ ਨਜ਼ਦੀਕੀ ਰਿਸ਼ਤੇਦਾਰ ਨੂੰ ਜੇਲ੍ਹ 'ਚ ਬੰਦ ਕੀਤਾ, ਇਸ ਦਾ ਮਤਲਬ ਉਹਨਾਂ ਦੀ ਕਾਨੂੰਨ, ਸਿਸਟਮ, ਸਿਆਸਤ ਉਹਦੇ ਵਿੱਚ ਦਖਲਅੰਦਾਜ਼ੀ ਜ਼ੀਰੋ ਹੈ। ਤੁਸੀਂ ਮੈਨੂੰ ਦੱਸੋ, ਐਡੇ ਵੱਡੇ ਰੂਹਾਨੀਅਤ ਦੇ ਸੰਤ, ਉਹਨਾਂ ਦੇ ਨੇੜਲੇ ਰਿਸ਼ਤੇਦਾਰ ਤੇ ਪਰਚਾ ਦੇ ਕੇ ਅੰਦਰ ਕੀਤਾ, ਸਿਸਟਮ ਕਰ ਸਕਦਾ?
ਸਰਕਾਰ ਕਰ ਸਕਦੀ ਆ? ਇਹ ਤਾਂ ਛੋਟੇ ਛੋਟੇ ਨਹੀਂ ਮਾਣ ਜਿਹੜੇ ਡੇਰਿਆਂ ਵਾਲੇ ਆ। ਇਹ ਤਾਂ ਤੁਹਾਡੇ ਸਾਹਮਣੇ ਕਿੰਨਾ 5000 ਡੇਰਾ, ਕਰੋੜਾਂ ਦੀ ਫੋਲੋਅਰ ਹੈਗੇ ਆ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ। ਫਿਰ ਸਭ ਤੋਂ ਵੱਡੀ ਗੱਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਥੇ ਆਉਂਦੇ ਹੋਣ, ਜਿੱਥੇ ਰਾਸ਼ਟਰਪਤੀ ਆ ਰਹੇ ਹੋਣ, ਜਿਹੜੇ ਪੰਜਾਬ ਸਰਕਾਰ ਦੀ ਮੋਢੇ ਨਾਲ ਮੋਢਾ ਲਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋਣ, 1700 ਟਰੱਕ ਬਾੜ੍ਹ ਪੀੜਤਾਂ ਲਈ ਦੂਜੇ ਤੀਜੇ ਦਿਨ ਹੀ ਰਵਾਨਾ ਕਰਤਾ, ਅੱਜ ਵੀ ਸੇਵਾ ਚੱਲ ਰਹੀ ਹੈ, ਸੰਗਤ ਨੂੰ ਕਿਹਾ ਹੋਇਆ ਵੀ ਦਿਲ ਖੋਲ੍ਹ ਕੇ ਸੇਵਾ ਕਰੋ, ਫਿਰ ਪੰਜਾਬ ਸਰਕਾਰ ਦਾ ਹੀ ਭਾਰ ਹੌਲਾ ਹੋ ਰਿਹਾ, ਫਿਰ ਉਹ ਪਰਚੇ ਦਰਜ ਹੋ ਸਕਦੇ ਸੀ। ਇਸ ਦਾ ਮਤਲਬ ਕਿ ਇਹ ਗੱਲ ਨੂੰ ਤਾਂ ਪਹਿਲਾਂ ਤਸਵੀਰ ਨੂੰ ਸਾਫ਼ ਕਰ ਦੇਣ। ਮੇਰੇ ਸਾਥੀ ਕਈ ਜਰਨਲਿਸਟ ਹੋਰ ਪਾਸੇ ਲੈ ਕੇ ਜਾਂਦੇ ਗੱਲ ਨੂੰ, ਪਰ ਮੈਂ ਆਪਣੇ ਢੰਗ ਨਾਲ ਦੇਖਦਾ ਬਈ ਫਿਰ ਤਾਂ ਇਹ ਪਰਚੇ ਦਰਜ ਹੀ ਨਹੀਂ ਹੋ ਸਕਦੇ, ਫਿਰ ਕਾਰਵਾਈ ਹੀ ਨਹੀਂ ਹੋ ਸਕਦੀ ਜੇ ਸਿਸਟਮ 'ਚ ਇੰਟਰਫੇਅਰ ਕਰ।
ਡਾਕਟਰ ਸਾਹਿਬ, ਤਰਨਤਾਰਨ ਜ਼ਿਮਨੀ ਚੋਣ ਹੋਣ ਵਾਲੀ ਹੈ। ਤਰਨਤਾਰਨ ਮਾਝੇ ਦਾ ਇੱਕ ਵੱਡਾ ਹਲਕਾ ਹੈ ਔਰ ਬਿਕਰਮ ਸਿੰਘ ਮਜੀਠੀਆ ਮਾਝੇ ਦਾ ਜਰਨੈਲ ਹੈ। ਆਫਟਰ ਆਲ ਬਿਕਰਮ ਸਿੰਘ ਮਜੀਠੀਆ ਦੀ ਪੈਠ ਹੈ। ਹੁਣ ਸੁਖਬੀਰ ਬਾਦਲ ਨੂੰ ਬਿਕਰਮ ਸਿੰਘ ਮਜੀਠੀਆ ਦੀ ਲੋੜ ਹੋਵੇਗੀ, ਇਸ ਬਾਰੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਆਪਾਂ, ਪਰ ਕੀ ਐਂ ਵਿਚਾਰਿਆ ਜਾ ਸਕਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਮੀਡੀਏਟ ਦੇ ਤੌਰ ਦੇ ਉੱਤੇ ਦੋਵਾਂ ਦੇ ਵਿੱਚ ਜਿਹੜੀ ਤਕਰਾਰ ਹੈ ਉਹ ਖਤਮ ਕਰਨ ਗਏ?
ਯਾਰ ਸਾਹਿਬ ਸਿੰਘ ਜੀ, ਪਹਿਲਾਂ ਤਾਂ ਮੀਡੀਏਟ ਵਰਡ ਜਿਹੜਾ ਨਾ, ਮੈਂ ਇਹ ਤੋਂ ਸਹਿਮਤ ਨਹੀਂ ਹੈਗਾ। ਜੇ ਮੀਡੀਏਟ ਵਰਡ ਹੁੰਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੂੰ ਨਾ ਨਹੀਂ ਕਰ ਸਕਦੇ। ਫਿਰ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਵੱਖ-ਵੱਖ ਰਾਵਾਂ ਹੀ ਨਹੀਂ ਹੋਣੀਆਂ ਸੀ। ਪਹਿਲੀ ਲਾਈਨ ਨੂੰ ਸਮਝ ਲਓ। ਮੈਂ ਦੂਜੀ ਜਿਹੜੀ ਗੱਲ ਹੈ, ਜੇ ਸੁਖਬੀਰ ਸਿੰਘ ਬਾਦਲ ਨਹੀਂ ਮਿਲਣ ਗਿਆ, bikram majithia ਨੂੰ ਜੇਲ੍ਹ 'ਚ ਨਹੀਂ ਮਿਲਣ ਗਿਆ ਹਜੇ ਤੱਕ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਮਿਲ ਆਏ ਨੇ, ਤੇ ਜੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸੁਖਬੀਰ ਬਾਦਲ ਨੂੰ ਕਹਿਣ ਤੋਂ ਮਿਲਿਆ, ਉਹਦੇ 'ਚ ਹਿੰਮਤ ਨਹੀਂ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿ ਨਾ ਮਿਲਣ ਜਾਵੇ। ਇਹ ਗੱਲ ਨੂੰ ਧਿਆਨ ਨਾਲ ਸਮਝੋ ਕਿ ਉਹ ਇਸ ਚੀਜ਼ ਦੀ ਮੀਡੀਏਸ਼ਨ ਕਰ ਹੀ ਨਹੀਂ ਸਕਦੇ, ਇਹ ਉਹਨਾਂ ਦਾ ਲੈਵਲ ਨਹੀਂ ਆ, ਇਹ ਉਹਨਾਂ ਦਾ ਲੈਵਲ ਹੀ ਨਹੀਂ ਆ। ਉਹਨਾਂ ਦਾ ਤਾਂ ਇੱਕ ਹੁਕਮ ਜਿਹੜਾ ਵਾ, ਆਵਾਜ਼ ਹੀ ਇਸ ਪਰਿਵਾਰ ਦੇ ਕੰਨੀ ਪਹੁੰਚ ਜੇ ਕਿ ਵੱਖ-ਵੱਖ ਨਹੀਂ ਹੋਣਾ, ਤੇ ਦੋਵੇਂ ਨੰਗੇ ਪੈਰੀ ਖੜੇ ਹੋ ਜਾਣਗੇ, ਠੀਕ ਹੈ ਨਾ, ਨਹੀਂ ਚੱਲ ਸਕਦੇ ਬਾਹਰ ਡੇਰੇ ਤੋਂ। ਲੇਕਿਨ ਗੱਲ ਕਿਉਂਕਿ ਅੱਜ ਦੇ ਨਹੀਂ ਜੁੜੇ ਹੋਏ ਪਰਿਵਾਰ, ਲੰਬੇ ਦੌਰ ਦੇ ਜੁੜੇ ਹੋਏ ਪਰਿਵਾਰ ਨੇ, ਲੇਕਿਨ ਗੱਲ ਇਹ ਹੈ ਕਿ ਉਹ ਇਸ ਰਾਜਨੀਤਿਕ ਦਖਲਅੰਦਾਜ਼ੀ 'ਚ ਪੈਂਦੇ ਨਹੀਂ। ਇਹ ਲੋਕਾਂ ਦੀਆਂ ਕਿਆਸ ਰਾਈਆਂ ਹੈਗੀਆਂ ਵੀ bikram majithia ਜਿਹੜਾ ਸੁਖਬੀਰ ਬਾਦਲ ਨਾਲ ਨਾਰਾਜ਼ ਹੈ, ਤਰਨ ਤਾਰਨ ਦੀ ਚੋਣ ਹੈ, ਉਹ ਇਹਦਾ ਉਹਨਾਂ ਨਾਲ ਤਰਨ ਤਾਰਨ ਦੀ ਚੋਣ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ। ਅਖੀਰ ਦੇ ਵਿੱਚ ਜਦੋਂ ਗੱਲਾਂ ਸਾਡੇ ਸਾਹਮਣੇ ਆਉਣਗੀਆਂ, ਇਹੀ ਜੇ ਸਿਸਟਮ ਦੇ ਵਿੱਚ ਦਖਲ ਹੋਵੇ, ਫਿਰ ਮੇਰੀਆਂ ਗੱਲਾਂ ਨੂੰ ਕੋਈ ਵੀ ਆ ਕੇ ਪ੍ਰਮਾਣਿਤ ਕਰੇ ਜੋ ਮੈਂ ਕਹਿ ਰਿਹਾ। ਸਿਸਟਮ 'ਚ ਉਹਨਾਂ ਦਾ ਦਖਲ ਹੀ ਨਹੀਂ ਹੈਗਾ। ਦਖਲ ਸਿਰਫ ਉੱਥੇ ਤੱਕ ਹੁੰਦਾ ਕਿ ਬੰਦਾ ਜਿਹੜਾ ਉਹਨਾਂ ਦੇ ਨਾਲ ਡੇਰੇ ਨਾਲ ਜੁੜਿਆ, ਉਹ ਆਪਣੇ ਰਸਤੇ ਤੋਂ ਭਟਕੇ ਨਾ, ਹੌਸਲਾ ਉਹਦਾ ਟੁੱਟੇ ਨਾ, ਗਮ ਦੇ ਵਿੱਚ ਉਹ ਸ਼ਰੀਕ ਹੁੰਦੇ ਆ। ਦੇਖੋ ਹੁਣ ਹੰਸਰਾਜ ਹੰਸ, ਉਹਨਾਂ ਦੇ ਘਰੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਆਏ। ਹੰਸਰਾਜ ਹੰਸ ਨੇ ਅਕਾਲੀ ਦਲ ਛੱਡਿਆ, ਜੇ ਉਹ ਛੱਡ ਸਕਦੇ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਕਹਿੰਦੇ? ਬੀਜੇਪੀ ਤੋਂ ਮੈਂਬਰ ਪਾਰਲੀਮੈਂਟ ਬਣੇ ਉਹ, ਫਿਰ ਉਹ ਲਾਲ ਬਾਦਸ਼ਾਹ ਡੇਰੇ ਦੀ ਗੱਦੀ ਤੇ ਬੈਠੇ ਆ, ਲੇਕਿਨ ਬਾਬਾ ਜੀ ਨਾਲ ਉਹਨਾਂ ਦੇ ਨੇੜਤਾ, ਉਹ ਗਏ ਨੇ, ਘਰੇ ਗਏ ਨੇ, ਸ਼ੋਕ 'ਚ ਬੈਠੇ ਨੇ, ਉਸ ਪਰਿਵਾਰ ਨੂੰ ਹੌਸਲਾ ਦੇ ਕੇ ਆਏ ਨੇ।
ਤੇ ਇਸ ਕਰਕੇ ਜੇ ਉਹ ਕਹਿ ਦੇਣ ਬਈ ਨਹੀਂ, ਤੂੰ ਅਕਾਲੀ ਦਲ ਕਿਉਂ ਛੱਡ ਰਿਹਾ, ਅਕਾਲੀ ਦਲ ਮਜ਼ਬੂਤ ਕਰੀਏ, ਫਿਰ ਹੰਸਰਾਜ ਹੰਸ ਛੱਡਦਾ ਹੀ ਨਾ। ਉੱਥੇ ਤਾਂ ਨਾ ਹੀ ਨਹੀਂ ਕਰਦੇ ਉਹਨਾਂ ਨੂੰ। ਲੇਕਿਨ ਮੈਂ ਤੁਹਾਨੂੰ ਫੇਰ ਕਹਿੰਦਾ, ਉਹ ਸਿਸਟਮ ਦੇ ਵਿੱਚ ਨਹੀਂ ਦਖਲਅੰਦਾਜ਼ੀ ਕਰਦੇ। ਉਹ ਸਿਰਫ ਇੱਕ ਬੰਦੇ ਨੂੰ ਜਿਹੜਾ ਉਹਨਾਂ ਦੇ ਨਾਲ ਜੁੜਿਆ ਹੁੰਦਾ, ਉਹਨੂੰ ਰੂਹਾਨੀਅਤ ਤੇ ਉਹਦਾ ਹੌਸਲਾ ਬਰਕਰਾਰ।
ਤੁਹਾਨੂੰ ਨਹੀਂ ਲੱਗਦਾ ਕਿ ਹੰਸ ਪਰਿਵਾਰ ਤੇ ਬਾਦਲ ਪਰਿਵਾਰ ਦੋ ਵੱਖ-ਵੱਖ ਕਪੈਸਿਟੀ ਦੇ ਪਰਿਵਾਰ ਨੇ ਔਰ ਦੋਵਾਂ ਨੂੰ ਲੈ ਕੇ ਸਿਆਸਤ ਬਹੁਤ ਡਿਫਰੈਂਟ ਹੋ ਜਾਂਦੀ ਹੈ?
ਤੁਸੀਂ ਇੱਕ ਗੱਲ ਨੂੰ ਨੋਟ ਕਰੋ, 2009 ਦੀਆਂ ਚੋਣਾਂ ਹੋਈਆਂ ਲੋਕ ਸਭਾ ਦੀਆਂ, ਦੋ ਉਹਨਾਂ ਦੇ ਵਿੱਚ ਨੈਕ ਟੂ ਨੈਕ ਕੰਟੈਸਟ ਹੋਇਆ। ਇੱਕ ਪਾਸੇ ਮਹਿੰਦਰ ਸਿੰਘ ਕੇਪੀ ਸੀ, ਇੱਕ ਪਾਸੇ ਹੰਸਰਾਜ ਹੰਸ ਸੀ ਤੇ ਦੋਨੋਂ ਡੇਰੇ ਨਾਲ ਜੁੜੇ ਹੋਏ ਸੀ। ਬਾਬਾ ਜੀ ਨੇ ਕਦੀ ਨਹੀਂ ਇੰਟਰਫੇਅਰ ਕੀਤਾ ਵੀ ਦੋਨੋਂ ਚੋਣ ਆਹਮੋ ਸਾਹਮਣੇ ਨਾ ਲੜੋ। ਮਹਿੰਦਰ ਸਿੰਘ ਕੇਪੀ ਜਿੱਤ ਗਏ ਲੋਕ ਸਭਾ ਦੀ ਚੋਣ। ਹੰਸਰਾਜ ਹੰਸ ਥੋੜ੍ਹਾ ਡਿਪਰੈਸ਼ਨ 'ਚ ਚਲੇ ਗਏ, ਬਾਅਦ 'ਚ ਫਿਰ ਠੀਕ ਹੋ ਗਏ, ਬਾਅਦ 'ਚ ਆਏ ਤਗੜੇ ਹੋ ਕੇ ਕਾਂਗਰਸ ਜੁਆਇਨ ਕੀਤੀ। ਬਾਬਾ ਜੀ ਨੇ ਤਾਂ ਨਹੀਂ ਕਿਹਾ ਕਿਉਂ ਕਾਂਗਰਸ ਜੁਆਇਨ ਕੀਤੀ। ਬਾਅਦ 'ਚ ਫਿਰ ਅਕਾਲੀ ਦਲ ਜੁਆਇਨ, ਮਤਲਬ ਫਿਰ ਬਾਅਦ ਦੇ ਵਿੱਚ ਚਲੇ ਗਏ ਜਿਹੜਾ ਵਾ ਬੀਜੇਪੀ 'ਚ, ਦਿੱਲੀ ਤੋਂ ਮੈਂਬਰ ਪਾਰਲੀਮੈਂਟ ਬਣ ਗਏ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ ਕੁਛ ਨਹੀਂ ਕਿਹਾ। ਇਹ ਮੈਂ ਤੁਹਾਨੂੰ ਫਿਰ ਇਹ ਤੱਥਾਂ ਦੇ ਆਧਾਰ 'ਤੇ ਗੱਲ ਕਰ ਰਿਹਾ। ਹੁਣ ਤੁਹਾਡੇ ਦੋ ਖਾਸ ਨੇੜਲੇ ਆਹਮੋ ਸਾਹਮਣੇ ਚੋਣ ਲੜ ਰਹੇ ਹੋਣ ਤੇ ਤੁਸੀਂ ਉਹਦੇ ਵਿੱਚ ਵੀ ਨਾ ਇੰਟਰਫੇਅਰ ਕਰੋ। ਉਹ ਸਿਸਟਮ 'ਚ ਇੰਟਰਫੇਅਰ ਕਰਦੇ ਨਹੀਂ ਆ। ਮੈਂ ਹਜੇ ਤੱਕ ਤੱਥਾਂ ਦੇ ਆਧਾਰ 'ਤੇ ਗੱਲ ਕਰ ਰਿਹਾ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰ ਰਿਹਾ। ਗੱਲ ਸਿਰਫ ਉਹਨਾਂ ਦੀ ਦਖਲਅੰਦਾਜ਼ੀ ਕਿੱਥੇ ਤੱਕ ਹੁੰਦੀ ਹੈ ਕਿ ਲੋਕਾਂ ਤੱਕ ਸੇਵਾ ਭਾਵਨਾ, ਰੂਹਾਨੀਅਤ ਦਾ ਰਸਤਾ ਤੇ ਸੱਚਖੰਡ ਦਾ ਰਸਤਾ। ਬਸ ਆਹ ਹੈ ਕਿ ਦੁੱਖ ਆਇਆ ਤੇ ਖੜ੍ਹੇ ਹੋ ਜਾਓ, ਸੰਕਟ ਦੀ ਘੜੀ ਦੇ ਵਿੱਚ ਖੜ੍ਹੇ ਹੋ ਜਾਓ, ਨਾਲ ਖੜ੍ਹੇ ਹੋ, ਆਹ ਉਹਨਾਂ ਤੱਕ ਸੀਮਤ ਹੈ, ਹੋਰ ਮੈਨੂੰ ਨਹੀਂ ਲੱਗਦਾ। ਹਾਂ, ਜਿਹੜੀਆਂ ਤੁਸੀਂ ਗੱਲਾਂ ਕਰਦੇ ਨੇ ਉਹਦੇ ਤੁਸੀਂ ਸਿਆਸੀ ਮੰਤਵ ਕੱਢਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਜਿਹੜਾ ਮਜੀਠੀਆ ਤੇ ਬਾਦਲ ਦੀ ਖੜਕੀ ਪਈ ਸੁਖਬੀਰ ਸਿੰਘ ਬਾਦਲ ਦੀ, ਵੀ ਇਹ ਕੋਈ ਗਏ ਹੋਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਡਾਕਟਰ ਸਾਹਿਬ, ਅੰਤਲਾ ਮੈਂ ਸਵਾਲ ਕਰਾਂਗਾ, ਇੱਕ ਅੰਤਲਾ ਨੈਰੇਟਿਵ ਤੁਹਾਡੇ ਨਾਲ ਵਿਚਾਰਨਾ ਜ਼ਰੂਰੀ ਹੈ ਔਰ ਉਹ ਨੈਰੇਟਿਵ ਜੁੜਿਆ ਹੋਇਆ ਬਿਕਰਮ ਸਿੰਘ ਮਜੀਠੀਆ ਦੇ ਭਵਿੱਖ ਦੇ ਨਾਲ। ਹੁਣ ਹਰ ਕੋਈ ਜਿਵੇਂ ਵਿਚਾਰ ਰਿਹਾ, ਤੁਸੀਂ ਗੱਲ ਆਖੀ ਸੀ ਕਿ ਤੁਸੀਂ ਵੀ ਡਿਬੇਟਸ ਸੁਣੇ, ਉਹਦੇ ਵਿੱਚ ਗੱਲ ਹੋ ਰਹੀ ਹੈ ਕਿ ਦਿੱਲੀ ਦੇ ਹੁਕਮਾਂ ਤੋਂ ਗਏ ਬਾਬਾ ਜੀ, ਪਰ ਕੀ ਬਿਕਰਮ ਸਿੰਘ ਮਜੀਠੀਆ ਜਦੋਂ ਜੇ ਕਦੀ ਬਾਹਰ ਆਉਂਦੇ ਆ, ਜਿਸ ਤਰ੍ਹਾਂ ਵੀ ਬਾਹਰ ਆਉਂਦੇ ਆ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ, ਤੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਿਆਸੀ ਸਫ਼ਰ ਹੈ ਉਹ ਇਸ ਮੁਲਾਕਾਤ ਦੇ ਮੱਦੇਨਜ਼ਰ ਕਹਿੰਦੇ ਮੁੜ ਸਕਦਾ ਆ, ਅਕਾਲੀ ਦਲ ਤੋਂ ਮੁੜ ਸਕਦਾ ਆ, ਇਦਾਂ ਹੋਵੇਗਾ ਜੀ?
ਦੇਖੋ, ਗੱਲ ਪਤਾ ਕੀ, ਰਾਜਨੀਤਿਕ ਜਿਹੜੀ ਨਾ ਉਠਾ ਪਟਕ ਚੱਲਦੀ ਰਹਿੰਦੀ ਹੈ। ਧਿਆਨ ਨਹੀਂ, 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 ਇਸ ਮੁਲਾਕਾਤ ਨਾਲ ਸਿਆਸੀ ਹੈ ਹੀ ਨਹੀਂ, ਸਿਆਸੀ ਲਿੰਕ ਹੀ ਹੈ ਨਹੀਂਗਾ।
ਇਸ ਮੁਲਾਕਾਤ ਦੇ ਸੰਦਰਭ 'ਚ?
ਮੇਰੀ ਗੱਲ ਨੂੰ ਧਿਆਨ ਨਾਲ ਸਮਝ ਲਓ, ਕੋਈ ਸਿਆਸੀ ਲਿੰਕ ਨਹੀਂ ਹੈ ਇਸ ਮੁਲਾਕਾਤ ਦਾ। ਇਹ ਧਿਆਨ ਨਾਲ ਗੱਲ ਸਮਝ ਲਓ, ਪਹਿਲੀ ਗੱਲ ਕਲੀਅਰ ਸੁਣ ਲਓ, ਇਹਦਾ ਕੋਈ ਸਿਆਸੀ ਮੰਤਵ ਨਹੀਂ ਹੈਗਾ। ਜਿਹੜਾ bikram majithia ਹੈਗੇ ਆ, ਉਹ ਬਾਹਰ ਆਉਂਦੇ ਆ, ਜ਼ਮਾਨਤ 'ਤੇ ਆਉਣਗੇ, ਅੱਜ ਨਹੀਂ ਹੋਰ ਮਹੀਨੇ ਨੂੰ, 6 ਮਹੀਨੇ ਨੂੰ, ਜਦੋਂ ਅਦਾਲਤ ਸਮਝੇਗੀ ਬਾਹਰ ਆ ਜਾਣਗੇ।
ਆ ਕੇ ਉਹਨਾਂ ਨੇ ਆਪਣਾ ਰਾਜਨੀਤਿਕ ਭਵਿੱਖ, ਆਪਣਾ ਰਸਤਾ ਆਪ ਤੈਅ ਕਰਨਾ ਵੀ ਮੈਂ ਅੱਗੋਂ ਅਕਾਲੀ ਦਲ ਨਾਲ ਚੱਲਣਾ, ਮੈਂ ਅੱਗੋਂ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਨਾਲ ਚੱਲਣਾ ਕਿ ਮੈਂ ਕਿਸੇ ਹੋਰ ਪਾਰਟੀ ਨਾਲ ਚੱਲਣਾ। ਉਹਨਾਂ ਤੇ ਕੋਈ ਜ਼ੋਰ ਅਜਮਾਇਸ਼ ਨਹੀਂ ਹੈਗੀ। ਬਿਕਰਮ ਮਜੀਠੀਏ ਦਾ ਆਪਣਾ ਕਿਰਦਾਰ ਹੈ, ਠੀਕ ਹੈ, ਉਹਦੇ ਉੱਤੇ ਦੋਸ਼ ਲੱਗੇ ਨੇ, NDPS ਦਾ ਪਰਚਾ ਦਰਜ ਹੈ, ਲੇਕਿਨ ਤੁਸੀਂ ਦੇਖੋ 2021 ਦੇ ਪਰਚੇ ਦੇ ਵਿੱਚ ਹਜੇ ਤੱਕ ਚਲਾਨ ਪੇਸ਼ ਨਹੀਂ ਹੋਇਆ, ਠੀਕ ਹੈ ਨਾ। ਉਹਦੇ ਉੱਤੇ ਹੈਗੇ ਨੇ ਆਰੋਪ ਕਿ ਇਹਨਾਂ ਨੇ ਪੰਜਾਬ ਦੀ ਨਸ਼ਾ ਜਿਹੜਾ ਵਾ ਲਾਉਂਦੇ ਨੇ ਸਾਰੇ ਸਿਆਸੀ ਬੰਦੇ ਕਿ ਇਹਨਾਂ ਨੇ ਪੰਜਾਬ 'ਚ ਨਸ਼ਾ ਬਹੁਤ ਵਿਕਵਾਇਆ, ਲੇਕਿਨ ਫਿਰ ਚਲਾਨ ਵੀ ਹਜੇ ਤੱਕ ਪੇਸ਼ ਨਹੀਂ ਹੋਇਆ, ਅੱਜ 4 ਸਾਲ ਹੋ ਗਏ ਆ। DA ਦਾ ਕੇਸ ਹੈਗਾ, ਉਸ ਤੋਂ ਮੈਨੂੰ ਲੱਗਦਾ ਕਿ ਹੋਰ ਜ਼ਮਾਨਤ ਹੋ ਜੂਗੀ, ਥੋੜ੍ਹੇ ਬਾਹਰ ਆਉਣਗੇ, ਆਪਣਾ ਸਿਆਸੀ ਭਵਿੱਖ ਆਪ ਤੈਅ ਕਰਨਗੇ। ਬੀਬੀ ਗਨੀਵ ਕੌਰ ਮਜੀਠੀਆ ਵੀ ਪਿੱਛੋਂ ਬਹੁਤ ਐਨਰਜੈਟਿਕ ਨੇ, ਕਾਫੀ ਬਦਲਾਅ ਮੈਂ ਦੇਖਦਾ ਪਿਆ ਉਹਨਾਂ ਦੀ ਕਾਰਜਸ਼ੈਲੀ 'ਚ, ਬੜੇ ਤਿੱਖੀ ਜਿਹੜੀ ਸਿਆਸਤ ਉਹਨਾਂ ਨੇ ਸੰਭਾਲੀ ਹੋਈ ਹੈ। ਕੁਛ ਵੀ ਹੋ ਸਕਦਾ, ਸਿਆਸਤ 'ਚ ਉਲਟ ਪਲਟ ਹੋ ਸਕਦਾ, ਨਵਾਂ ਕੋਈ ਗਠਬੰਧਨ ਖੜ੍ਹਾ ਹੋ ਸਕਦਾ। ਕੈਰੋਂ ਪਰਿਵਾਰ ਵੀ ਅਲੱਗ ਹੋ ਚੁੱਕਾ ਹੋਇਆ ਬਾਦਲ ਪਰਿਵਾਰ ਤੋਂ, ਸਾਰੇ ਕਈ ਟਕਸਾਲੀ ਅਕਾਲੀ ਅਲੱਗ ਹੋ ਚੁੱਕੇ, ਕੁਛ ਵੀ ਨਵਾਂ ਹੋ ਸਕਦਾ। ਪੰਜਾਬ ਦੀ ਸਿਆਸਤ ਬੜੀ ਉਥਲ ਪੁਥਲ ਅਜੀਬ ਸਥਿਤੀ 'ਚ ਘੁੰਮਦੀ ਪਈ ਆ ਔਰ ਕਿਸੇ ਬੰਨੇ ਵੀ ਕਰਵਟ ਲੈ ਸਕਦੀ ਹੈ। bikram majithia ਦਾ ਉਹਦੇ ਵਿੱਚ ਇਹ ਹੈ ਕਿ ਮਾਝੇ ਦਾ ਇੱਕ ਤਾਕਤਵਰ ਲੀਡਰ ਹੈ, ਉਹਦੇ ਨਾਲ ਉਹਦੀ ਆਪਣੀ ਫੋਲੋਇੰਗ ਬਹੁਤ ਹੈਗੀ ਮਾਝੇ ਦੇ ਵਿੱਚ ਲੋਕਾਂ ਦੇ। ਠੀਕ ਹੈ, ਦੋਸ਼ ਹੈਗੇ ਆ, ਲੇਕਿਨ ਉਹਦੀ ਫੋਲੋਇੰਗ ਨੂੰ ਕੋਈ ਨਹੀਂ ਰੋਕ ਸਕਿਆ। ਉਹ ਅੱਜ ਵੀ ਜਿੱਤੇ ਆ, 2022 ਵੀ ਜਿੱਤਿਆ, ਪੂਰੀ ਲਹਿਰ 'ਚ ਜਿੱਤੇ ਆ ਬੀਬੀ ਗਨੀਵ ਕੌਰ ਮਜੀਠੀਆ, ਉਹਦੀ ਆਪਣੀ ਫੈਨ ਫੋਲੋਇੰਗ ਹੈਗੀ ਆ। ਉਹ ਦੁਬਾਰਾ ਮਤਲਬ ਕਿਹੜੇ ਪਾਸੇ ਸਿਆਸਤ ਕਰਵਟ ਲੈਂਦੀ ਹੈ ਤੇ ਉਹ ਕਿੱਧਰਲੇ ਪਾਸੇ ਜਾਂਦਾ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਹੋਵੇਗਾ ਕੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ Oneindia Punjabi ਤੇ।